ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਅੱਜ ਰਾਜਵਿੰਦਰ ਨੂੰ ਦੇਖਣ ਵਾਲੇ ਆ ਰਹੇ ਸਨ, ਜਾਂ ਇੰਝ ਕਹਿ ਲਵੋ ਕਿ ਅੱਜ ਰਾਜਵਿੰਦਰ ਦਾ ਮੰਗਣਾ ਸੀ, ਕਿਉਂਕਿ ਲੜਕੇ ਵਾਲਿਆਂ ਨੇ ਲੜਕੀ ਨੂੰ ਬਿਨਾਂ ਦੇਖੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਸੀ। ਇਸ ਦਾ ਕਾਰਨ ਇਹ ਸੀ ਕਿ ਲੜਕੇ ਦਾ ਪਰਿਵਾਰ ਵੱਡਾ ਹੋਣ ਕਰਕੇ ਕੋਈ ਰਿਸ਼ਤਾ ਸਿਰੇ ਨਹੀਂ ਚੜ੍ਹ ਰਿਹਾ ਸੀ। ਰਾਜਵਿੰਦਰ ਨੂੰ ਭਲਾ ਹੀ ਲੜਕਾ ਚੰਗਾ ਨਹੀਂ ਸੀ ਲੱਗਿਆ, ਪਰ ਘਰਦਿਆਂ ਦੇ ਜ਼ੋਰ ਦੇਣ ਤੇ ਉਹ ਰਿਸ਼ਤੇ ਲਈ ਮੰਨ ਹੀ ਹੋਈ ਸੀ। ਉਸਦੇ ਕੰਨਾਂ ਵਿੱਚ ਵਾਰ-ਵਾਰ ਬਾਪੂ ਜੀ ਦੇ ਕਹੇ ਸ਼ਬਦ, ਜੇਕਰ ਅੱਜ ਘਰ ਵਿੱਚ ਕਿਸੇ ਨੇ ਰਿਸ਼ਤੇ ਲਈ ਨਾਂਹ ਕੀਤੀ ਤਾਂ ਮੇਰਾ ਮਰੇ ਦਾ ਮੂੰਹ ਵੇਖਣਾ ਪਵੇਗਾ। ਅਗਲੇ ਦਿਨ ਸਭ ਤਿਆਰ ਹੋ ਰਹੇ ਸਨ। ਰਾਜਵਿੰਦਰ ਦੀ ਮਾਂ ਨੇ ਰਾਜਵਿੰਦਰ ਨੂੰ ਫਿਰ ਸਮਝਾਇਆ ਕਿ ਉਹ ਆਪਣੇ ਬਾਪੂ ਜੀ ਦੀ ਗੱਲ ਮੰਨ ਲਵੇ, ਇਸ ਵਿੱਚ ਹੀ ਸਾਰਿਆਂ ਦੀ ਭਲਾਈ ਹੋਵੇਗੀ। ਘਰ-ਬਾਰ ਚੰਗਾ ਸੀ ਤੇ ਲੈਣ ਦੇਣ ਲਈ ਕੁਝ ਨਹੀਂ ਸੀ ਕਿਹਾ। ਵਿਚੋਲੇ ਨੇ ਦੋ ਕੱਪੜਿਆਂ ਵਿੱਚ ਧੀ ਤੋਰਨ ਦੀ ਜ਼ਿੰਮੇਵਾਰੀ ਲਈ ਹੋਈ ਸੀ। ਇਹ ਵੀ ਇੱਕ ਕਾਰਨ ਸੀ ਰਾਜਵਿੰਦਰ ਦਾ ਹਾਂ ਕਰਨ ਦਾ, ਕਿਉਂਕਿ ਉਹ ਚਾਰਾਂ ਭੈਣਾਂ ਵਿੱਚੋਂ ਸਭ ਤੋਂ ਵੱਡੀ ਸੀ ਤੇ ਉਹ ਆਪਣੀਆਂ ਭੈਣਾਂ ਬਾਰੇ ਵੀ ਸੋਚ ਰਹੀ ਸੀ। ਗੁਰਦੁਆਰਾ ਸਾਹਿਬ ਪਹੁੰਚ ਕੇ ਸ਼ਗਨ ਪੈ ਗਿਆ। ਸਭ ਨੇ ਵਧਾਈਆਂ ਦਿੱਤੀਆਂ, ਸਭ ਖੁਸ਼ ਸੀ, ਪਰ ਰਾਜਵਿੰਦਰ ਨੂੰ ਛੱਡ ਕੇ, ਕਿਉਂਕਿ ਅੱਜ ਉਹ ਇੱਕ ਦੁਵਿਧਾ ਵਿੱਚ ਸੀ ਕਿ ਉਸਦਾ ਰਿਸ਼ਤਾ ਹੋ ਗਿਆ ਸੀ। ਅੱਗੇ ਬਹੁਤ ਰਿਸ਼ਤੇ ਆਉਂਦੇ, ਪਰ ਗੱਲ ਦਾਜ 'ਤੇ ਆ ਕੇ ਮੁੱਕ ਜਾਂਦੀ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਇਸ ਵਾਰ ਕਿਸੇ ਨੇ ਦਾਜ ਦਾ ਨਾਮ ਹੀ ਨਹੀਂ ਲਿਆ। ਘਰ ਆ ਕੇ ਵੀ ਰਾਜਵਿੰਦਰ ਇਹੀ ਸੋਚਦੀ ਰਹੀ ਕਿ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਬਿਨਾਂ ਦਾਜ ਦੇ ਵਿਆਹ ਹੋ ਸਕਦਾ ਹੈ। ਆਸ-ਪਾਸ ਘਰਾਂ ਦੇ ਲੱਡੂ ਵੰਡੇ ਗਏ, ਸਭ ਦੁਆਰਾ ਖੁਸ਼ੀਆਂ ਮਨਾਈਆਂ ਗਈਆਂ। ਸਮਾਂ ਬੀਤਦਾ ਗਿਆ, 2-3 ਮਹੀਨੇ ਲੰਘ ਚੁੱਕੇ ਸਨ। ਇੱਕ ਦਿਨ ਅਚਾਨਕ ਹੀ ਵਿਚੋਲੇ ਨੇ ਵਿਆਹ ਬਾਰੇ ਗੱਲ ਕੀਤੀ। ਲੜਕੇ ਵਾਲੇ ਵਿਆਹ ਦਾ ਜ਼ੋਰ ਪਾ ਰਹੇ ਸਨ। ਰਾਜਵਿੰਦਰ ਦੇ ਪਰਿਵਾਰ ਨੇ ਹਾਂ ਕਰ ਦਿੱਤੀ। ਇੱਥੇ ਵੀ ਰਾਜਵਿੰਦਰ ਤੋਂ ਕੋਈ ਸਲਾਹ ਨਹੀਂ ਮੰਗੀ ਗਈ। ਸਾਰੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਏ। ਆਖਿਰ ਰਾਜਵਿੰਦਰ ਆਪਣੀਆਂ ਸੱਧਰਾਂ ਦਾ ਗਲਾ ਘੁੱਟ ਕੇ ਵਿਆਹੀ ਗਈ। ਰਾਜਵਿੰਦਰ ਨੂੰ ਆਪਣਾ ਸਹੁਰਾ ਘਰ ਚੰਗਾ ਲੱਗਿਆ। ਸਾਰਿਆਂ ਨੇ ਨਵੀਂ ਵਹੁਟੀ ਦਾ ਚਾਅ ਕਰਿਆ, ਪਰ ਇਹ ਚਾਅ ਥੋੜ੍ਹੇ ਦਿਨਾਂ ਦਾ ਹੀ ਰਿਹਾ, ਕਿਉਂਕਿ ਨਾ ਤਾਂ ਕਦੇ ਉਸਦੇ ਪਤੀ ਨੇ ਉਸਨੂੰ ਚੰਗੀ ਤਰ੍ਹਾਂ ਬੁਲਾਇਆ ਤੇ ਨਾ ਹੀ ਉਸ ਨੂੰ ਰਾਜਵਿੰਦਰ ਦੇ ਹੋਣ ਦੀ ਤੇ ਨਾ ਹੋਣ ਬਾਰੇ ਕੋਈ ਫਰਕ ਪੈਂਦਾ। ਇੱਕ ਦਿਨ ਰਾਜਵਿੰਦਰ ਆਪਣੇ ਪੇਕੇ ਘਰ ਆ ਗਈ ਤੇ ਉਸਨੇ ਆਪਣੀ ਮਾਂ ਨੂੰ ਇਹ ਸਭ ਦੱਸਿਆ ਤਾਂ ਮਾਂ ਨੇ ਕਿਹਾ
ਕਿ ਦੇਖ ਧੀਏ, ਸਮੇਂ ਨਾਲ ਸਭ ਠੀਕ ਹੋ ਜਾਵੇਗਾ, ਨਾਲੇ ਹੁਣ ਤੇਰਾ ਘਰ ਸਹੁਰਾ ਘਰ ਹੀ ਹੈ, ਉਹਨਾਂ ਨਾਲ ਰਲਣ ਮਿਲਣ ਦੀ ਕੋਸ਼ਿਸ਼ ਕਰ। ਇਹ ਸਭ ਸੁਣ ਕੇ ਰਾਜਵਿੰਦਰ ਨੂੰ ਲੱਗਿਆ ਕਿ ਉਸਦੇ ਘਰਦਿਆਂ ਨੇ ਉਸਨੂੰ ਇੰਨੀ ਜਲਦੀ ਪਰਾਇਆ ਕਰ ਦਿੱਤਾ। ਉਹ ਆਪਣੇ ਸਹੁਰੇ ਘਰ ਆ ਗਈ। ਪਰਿਵਾਰ ਵਿੱਚ ਸਾਰਿਆਂ ਨੇ ਉਸਦਾ ਸਵਾਗਤ ਕੀਤਾ, ਪਰੰਤੂ ਉਸਦੇ ਪਤੀ ਨੇ ਸਭ ਅਣਗੌਲਿਆ ਕੀਤਾ। ਰਾਜਵਿੰਦਰ ਸਾਰਾ ਦਿਨ ਘਰ ਦੇ ਕੰਮ ਵਿੱਚ ਰੁੱਝੀ ਰਹਿੰਦੀ। ਉਸਦਾ ਸਾਰਾ ਦਿਨ ਕੰਮ ਨਾ ਮੁੱਕਦਾ। ਪਰਿਵਾਰ ਬਹੁਤ ਵੱਡਾ ਸੀ। ਪਰਿਵਾਰ ਵਿੱਚ ਸੱਸ, ਦੋ ਨਨਾਣਾਂ, ਤਿੰਨ ਛੋਟੇ ਦਿਓਰ, ਇੱਕ ਦਾਦੀ ਸੱਸ, ਭੂਆ ਤੇ ਉਸਦੇ ਬੱਚੇ ਸਨ। ਰਾਜਵਿੰਦਰ ਸਾਰਾ ਦਿਨ ਕੰਮ ਕਰਦੀ ਤੇ ਘਰ ਵਿੱਚ ਹੋਰ ਕੋਈ ਵੀ ਉਸਦਾ ਹੱਥ ਨਹੀਂ ਵਟਾਉਂਦਾ। ਉਸਨੂੰ ਇੰਝ ਇੰਜ ਲੱਗਦਾ ਜਿਵੇਂ ਉਹ ਨੌਕਰਾਣੀ ਹੋਵੇ। ਕੋਈ ਉਸ ਤੋਂ ਨਾ ਪੁੱਛਦਾ ਕਿ ਉਸਨੇ ਰੋਟੀ ਖਾਧੀ ਹੈ ਜਾਂ ਨਹੀਂ। ਉੱਪਰੋਂ ਉਸਦੀ ਭੂਆ ਉਸਨੂੰ ਹਰ ਗੱਲ ਤੋਂ ਟੋਕਦੀ ਕਿ ਮੇਰੇ ਭਤੀਜੇ ਨੂੰ ਤਾਂ ਲੋਕ ਕਾਰ ਦਿੰਦੇ ਸੀ, ਪਤਾ ਨਹੀਂ ਚੰਦਰੀ ਨੇ ਕੀ ਸਿਰਾ ਪਵਾ ਦਿੱਤਾ। ਉਸਨੂੰ ਦਾਜ ਨਾ ਦੇਣ 'ਤੇ ਵੀ ਬਹੁਤ ਕੁਝ ਸੁਣਨਾ ਪੈਂਦਾ। ਉਹ ਸਭ ਬਰਦਾਸ਼ਤ ਕਰ ਲੈਂਦੀ। ਉਹ ਆਪਣੀ ਮਾਂ ਦੀ ਗੱਲ ਨੂੰ ਯਾਦ ਕਰਦੀ ਰਹਿੰਦੀ। ਇੱਕ ਦਿਨ ਉਸਨੇ ਦੇਖਿਆ ਉਸਦਾ ਪਤੀ ਕਿਸੇ ਹੋਰ ਲੜਕੀ ਨਾਲ ਗੱਲਾਂ ਕਰ ਰਿਹਾ ਸੀ। ਇਹ ਸਭ ਦੇਖ ਕੇ ਉਸਨੇ ਕਿਹਾ ਕਿ ਜੇਕਰ ਇਹ ਸਭ ਕਰਨਾ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ ਸੀ? ਰਾਜਵਿੰਦਰ ਦੀ ਗੱਲ ਹਾਲੇ ਖਤਮ ਨਹੀਂ ਹੋਈ ਸੀ ਕਿ ਉਸਦੇ ਪਤੀ ਨੇ ਵਿੱਚ ਹੀ ਟੋਕ ਕੇ ਕਿਹਾ, ਕੀ ਕਿਹਾ? ਵਿਆਹ ਮੈਂ ਕਦ ਕਰਵਾਇਆ? ਉਹ ਤਾਂ ਘਰਦਿਆਂ ਨੇ ਕਿਹਾ ਸੀ ਘਰ ਦਾ ਕੰਮ ਕਰਨ ਲਈ ਕੁੜੀ ਚਾਹੀਦੀ ਹੈ, ਤੂੰ ਵਿਆਹ ਲਈ ਹਾਂ ਕਰ ਦੇਈਂ। ਇਹ ਸਭ ਸੁਣ ਕੇ ਰਾਜਵਿੰਦਰ ਤੇ ਉਸਨੇ ਆਪਣੀ ਸੱਸ ਨੂੰ ਸਭ ਦੱਸਿਆ ਤੇ ਉਸਨੇ ਕਿਹਾ, ਦੇਖ, ਅਸੀਂ ਤੇਰੇ ਮਾਪਿਆਂ ਤੋਂ ਕੁਝ ਨਹੀਂ ਮੰਗਿਆ ਤੇ ਉਹਨਾਂ ਨੇ ਤੈਨੂੰ ਕੱਖ ਨਹੀਂ ਦਿੱਤਾ। ਹੁਣ ਅਸੀਂ ਤੈਨੂੰ ਆਪਣੇ ਘਰ ਰੱਖਿਆ, ਤੇਰੇ ਤੋਂ ਘਰ ਹੀ ਕੰਮ ਕਰਵਾਉਂਦੇ ਹਾਂ। ਤੇ ਰਹੀ ਗੱਲ ਤੇਰੇ ਘਰ ਵਾਲੇ ਦੇ ਚੱਕਰ ਦੀ, ਇਹ ਸਭ ਤਾਂ ਸਾਰਿਆਂ ਦਾ ਚੱਲਦਾ ਹੈ। ਰਾਜਵਿੰਦਰ ਬਹੁਤ ਰੋਈ ਤੇ ਆਪਣੇ ਪੇਕੇ ਘਰ ਆ ਗਈ। ਉਸਦੀ ਮਾਂ ਨੇ ਉਸਨੂੰ ਕਿਹਾ, ਤੈਨੂੰ ਸ਼ਰਮ ਨਾ ਆਈ ਲੱਛਣ ਕਰਦੀ ਨੂੰ, ਜਾ ਆਪਣੇ ਘਰ ਜਾ, ਤੈਨੂੰ ਇਸ ਲਈ ਵਿਆਹਿਆ ਸੀ, ਆਪਣਾ ਨਹੀਂ ਤਾਂ ਆਪਣੀਆਂ ਭੈਣਾਂ ਦਾ ਖਿਆਲ ਕਰ ਲੈਂਦੀ। ਇਹ ਸਭ ਸੁਣ ਕੇ ਰਾਜਵਿੰਦਰ ਬਹੁਤ ਰੋਈ ਤੇ ਰੱਬ ਨੂੰ ਕਿਹਾ ਕਿ ਰੱਬਾ, ਮੈਨੂੰ ਧੀ ਬਣਾ ਕੇ ਕਿਉਂ ਭੇਜਿਆ? ਜੇਕਰ ਭੇਜਣਾ ਹੀ ਸੀ ਤਾਂ ਕਿਸੇ ਅਮੀਰ ਘਰ ਭੇਜਦਾ, ਘੱਟ ਤੋਂ ਘੱਟ ਮੈਨੂੰ ਕੋਈ ਬਹੂ ਬਣਾ ਕੇ ਤਾਂ ਲਿਜਾਂਦਾ, ਕੰਮ ਵਾਲੀ ਨਹੀਂ। ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।